ਹਾਂਜੀ ਦੋਸਤੋ, ਇਸ ਟਾਈਮ ਆਪਾਂ ਹੈਗੇ ਆਂ ਅਫਰੀਕਾ ਦੇ ਵਿੱਚ ਤੇ ਅੱਜ ਤੁਹਾਨੂੰ ਮੈਂ ਵਿਖਾਊਂਗਾ ਕਿ ਜਹਾਜ਼ ਨੂੰ ਜਿਹੜਾ ਬੰਦਰਗਾਹ ਦੇ ਉੱਤੇ ਆਪਾਂ ਪੋਰਟ ਦੇ ਉੱਪਰ ਕਿਵੇਂ ਲਾਉਂਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਨਾ ਵਿੰਡਲਾਸ ਬੋਲਿਆ ਜਾਂਦਾ ਪੂਰੇ ਨੂੰ ਤੇ ਇਹਨਾਂ ਨੂੰ ਵਿੰਚ ਬੋਲਿਆ ਜਾਂਦਾ ਵੱਖਰੇ ਵੱਖਰੇ ਨੂੰ। ਤੇ ਆਹ ਰੱਸੀ ਵੇਖੋ, ਵਿੰਚ ਦੇ ਵਿੱਚੋਂ ਰੱਸੀ ਪਾਸ ਹੋ ਕੇ ਇਧਰੋਂ ਦੀ ਫਿਰ ਉਹ ਉਧਰੋਂ ਦੀ ਬਾਹਰ ਜਾ ਰਹੀ। ਮੈਂ ਤੁਹਾਨੂੰ ਵਿਖਾਉਣਾ ਵਾਂ। ਆਹ ਵੇਖੋ, ਇਧਰੋਂ ਰੱਸੀ ਬਾਹਰ ਜਾਣ ਡਈ ਆ ਤੇ ਬਾਹਰ ਜਾ ਕੇ ਮੁੜ ਕੇ ਇਹ ਵਾਲੀ ਰੱਸੀ ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ, ਬੁਲਾਰਡ ਦੇ ਵਿੱਚ ਪਾ ਤੀ, ਉਹਨੂੰ ਬੁਲਾਰਡ ਕਹਿੰਦੇ ਆ। ਤੇ ਉਹ ਆਪਾਂ ਉਹਨੂੰ ਉਹਦੇ ਵਿੱਚ ਪਾ ਦਈ ਦੀ ਰੱਸੀ ਤੇ ਇੱਥੋਂ ਫਿਰ ਮੁੜ ਕੇ ਆਪਾਂ ਇਹਨਾਂ ਨੂੰ ਖਿੱਚ ਕੇ ਟਾਈਟ ਕਰ ਦਈ ਦਾ ਤੇ ਜਹਾਜ਼ ਜਿਹੜਾ ਵਾ ਫਿਰ ਜੈਟੀ ਦੇ ਨਾਲ ਪੂਰਾ ਟੱਚ ਹੋ ਜਾਂਦਾ। ਤੇ ਇਸ ਤਰੀਕੇ ਦੇ ਨਾਲ ਆਪਾਂ ਜਹਾਜ਼ ਨੂੰ ਕਿਨਾਰੇ ਤੇ ਲਾਉਂਦੇ ਆ। ਦੇਖ ਸਕਦੇ ਹੋ, ਦੋ ਇੱਧਰ ਵਾ ਤੇ ਦੋ ਹੀ ਇਸ ਤਰਫ ਆ। ਤੇ ਇੱਥੋਂ ਆਹ ਜਿਹੜੇ ਕੰਟਰੋਲ ਹੁੰਦੇ ਆ, ਤੁਹਾਨੂੰ ਮੈਂ ਵਿਖਾਉਣਾ ਚੁੱਕ ਕੇ। ਇੱਥੋਂ ਆਹ ਸਾਰਾ ਕੰਟਰੋਲ ਹੁੰਦਾ, ਸਾਰਾ ਜਿੰਨਾ ਵੀ ਜੁਗਾੜਮੈਂਟ ਆ, ਆਹ ਨਿੱਕੀ ਜਿਹੀ ਚੀਜ਼ ਇਹਨੂੰ ਕੰਟਰੋਲ ਕਰਦੀ ਜੇ। ਇਹ ਕਿੱਡੇ ਕਿੱਡੇ ਮੋਟੇ ਰੱਸੇ ਆ ਜਿਨ੍ਹਾਂ ਦੇ ਨਾਲ ਜਹਾਜ਼ ਨੂੰ ਬੰਨ੍ਹਿਆ ਜਾਂਦਾ। ਤੇ ਇਹ ਰੱਸੀ ਦੀ ਕੀਮਤ ਵੀ ਬਹੁਤ ਜ਼ਿਆਦਾ ਹੁੰਦੀ, 2-2, 4-4 ਲੱਖ ਦੀ ਰੱਸੀ ਆ ਇਹ।